ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. ਮਸ਼ਹੂਰ ਇੰਸਟਾਗ੍ਰਾਮ ਇਨਫਲੂਐਂਸਰ ਸੁਖਪ੍ਰੀਤ ਸਿੰਘ ਉਰਫ Sukh Ratia ਨੂੰ ਕਤਲ ਦੇ ਗੰਭੀਰ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇੰਸਟਾਗ੍ਰਾਮ ਉੱਤੇ ਉਸਦੇ 5.25 ਲੱਖ ਤੋਂ ਵੱਧ ਫਾਲੋਅਰਸ ਦੱਸੇ ਜਾ ਰਹੇ ਨੇ। ਜਿਸ ਵਿਅਕਤੀ ਨੂੰ ਲੋਕ ਇੰਸਟਾਗ੍ਰਾਮ ਰੀਲਾਂ ਤੇ ਸਟਾਈਲਿਸ਼ ਜੀਵਨ ਸ਼ੈਲੀ ਦੇ ਲਈ ਜਾਣਦੇ ਸਨ, ਉਹ ਹੁਣ ਇੱਕ ਬਹੁਤ ਹੀ ਭਿਆਨਕ ਕਤਲ ਕੇਸ ਦਾ ਮੁੱਖ ਦੋਸ਼ੀ ਬਣ ਚੁੱਕਿਆ ਹੈ। ਨੋਇਡਾ ਐਸਟੀਐਫ ਨੇ ਇਸ ਨੂੰ ਗ੍ਰਿਫਤਾਰ ਕਰਕੇ ਨਵੀਂ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਹਰਿਆਣਾ ਦੇ ਮਸ਼ਹੂਰ ਕੰਟੈਂਟ ਸਿਰਜਣਹਾਰ ਸੁਖਪ੍ਰੀਤ ਸਿੰਘ ਉਰਫ Sukh Ratia ਨੂੰ ਕਤਲ ਦੇ ਗੰਭੀਰ ਦੋਸ਼ਾਂ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ ਹੈ। Sukh Ratia ਨੂੰ ਆਪਣੀਆਂ ਇੰਸਟਾਗ੍ਰਾਮ ਰੀਲਾਂ ਅਤੇ ਸਟਾਈਲਿਸ਼ ਜੀਵਨ ਸ਼ੈਲੀ ਦੇ ਲਈ ਜਾਣਿਆ ਜਾਂਦਾ ਸੀ। ਹੁਣ ਇੱਕ ਬਹੁਤ ਹੀ ਭਿਆਨਕ ਕਤਲ ਕੇਸ ਦਾ ਮੁੱਖ ਦੋਸ਼ੀ ਬਣ ਚੁੱਕਿਆ ਹੈ। ਨੋਇਡਾ ਐਸਟੀਐਫ ਨੇ ਉਸ ਨੂੰ ਗ੍ਰਿਫਤਾਰ ਕਰਕੇ ਨਵੀਂ ਮੁੰਬਈ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਫਤਿਹਾਬਾਦ ਦੇ ਰਤੀਆ ਕਸਬੇ ਦੇ ਰਹਿਣ ਵਾਲੇ 24 ਸਾਲਾ Sukh Ratia ਨੇ ਸਿਰਫ 12ਵੀਂ ਜਮਾਤ ਤੱਕ ਆਪਣੀ ਪੜ੍ਹਾਈ ਕੀਤੀ ਹੈ। ਮਾਡਲਿੰਗ ਦੀ ਇੱਛਾ ਦੇ ਨਾਲ ਉਹ 2022 ਦੇ ਵਿੱਚ ਆਪਣੇ ਮਾਮੇ ਦੇ ਪੁੱਤਰ ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਪਹੁੰਚ ਗਿਆ ਤੇ ਉੱਥੇ ਉਸ ਦੀ ਮੁਲਾਕਾਤ ਇੱਕ ਔਰਤ ਦੇ ਨਾਲ ਹੋਈ ਜੋ ਸੈਲੂਨ ਚਲਾਉਂਦੀ ਸੀ ਅਤੇ ਗਾਜ਼ੀਆਬਾਦ ਦੀ ਰਹਿਣ ਵਾਲੀ ਸੀ। ਦੂਜੇ ਪਾਸੇ ਪੁਲਿਸ ਨੇ ਜਦ ਪੁੱਛਗਿੱਛ ਕੀਤੀ ਤਾਂ ਸੁਖਪ੍ਰੀਤ ਨੇ ਕਬੂਲ ਕੀਤਾ ਕਿ ਉਸੇ ਔਰਤ ਨੇ ਉਸ ਨੂੰ 5 ਲੱਖ ਰੁਪਏ ਦੇ ਵਿੱਚ ਕਤਲ ਦਾ ਠੇਕਾ ਦਿੱਤਾ ਸੀ। ਕਤਲ ਦਾ ਠੇਕਾ ਕਿਸ਼ੋਰ ਸਿੰਘ ਨਾਮ ਦੇ ਇੱਕ ਵਿਅਕਤੀ ਦਾ ਸੀਗਾ, ਜਿਸ ਨੇ ਆਪਣੀ ਪਤਨੀ ਨੂੰ ਮਾਰਨ ਦੀ ਯੋਜਨਾ ਬਣਾਈ ਸੀ। 18 ਮਈ ਦੀ ਰਾਤ ਨੂੰ Sukh Ratia ਅਤੇ ਉਸਦੇ ਸਾਥੀ ਗੁਰਪ੍ਰੀਤ ਸਿੰਘ ਨੇ ਮਾਸਕ ਪਹਿਨੇ ਹੋਏ ਪਹਿਲਾਂ ਇੱਕ ਰੇਕੀ ਕੀਤੀ ਅਤੇ ਫਿਰ ਔਰਤ ਦਾ ਪਿੱਛਾ ਕੀਤਾ ਤੇ ਸੜਕ ਉੱਤੇ ਉਸ ਦਾ ਗਲਾ ਵੱਢ ਦਿੱਤਾ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਇਹ ਘਟਨਾ ਇੱਕ CCTV ਕੈਮਰੇ 'ਚ ਵੀ ਰਿਕਾਰਡ ਹੋਈ ਹੈ। ਦੱਸ ਦਈਏ, ਪੁਲਿਸ ਜਾਂਚ ਤੋਂ ਪਤਾ ਲੱਗਿਆ ਕਿ ਸੁਖਪ੍ਰੀਤ ਨੇ ਕਤਲ ਤੋਂ ਪਹਿਲਾਂ ਇੱਕ ਚਾਕੂ ਆਨਲਾਈਨ ਖਰੀਦਿਆ ਸੀ ਅਤੇ ਕਤਲ ਵਾਲੀ ਰਾਤ ਔਰਤ ਦੀਆਂ ਹਰਕਤਾਂ ਉੱਤੇ ਖਾਸ ਤੌਰ ਤੇ ਨਜ਼ਰ ਵੀ ਰੱਖੀ ਗਈ ਸੀ। ਇਹ ਕੋਈ ਭਾਵਨਾਤਮਕ ਅਪਰਾਧ ਨਹੀਂ ਸੀ, ਸਗੋਂ ਇੱਕ ਪੂਰੀ ਤਰ੍ਹਾਂ ਯੋਜਨਾਬੱਧ ਪੇਸ਼ੇਵਰ ਕੰਟਰੈਕਟ ਕਿਲਿੰਗ ਸੀ। ਦਰਅਸਲ Sukh Ratia ਅਤੇ ਗੁਰਪ੍ਰੀਤ ਨੂੰ ਪੈਸਿਆਂ ਦੀ ਲੋੜ ਸੀ ਅਤੇ ਨਕਲੀ ਪ੍ਰਸਿੱਧੀ ਦੀ ਭਾਲ ਦੇ ਵਿੱਚ ਉਹਨਾਂ ਨੇ ਇਹ ਕਦਮ ਚੁੱਕਿਆ। ਨੋਇਡਾ ਐਸਟੀਐਫ ਨੂੰ ਇਨਪੁਟ ਮਿਲਿਆ ਕਿ ਦੋਵੇਂ ਦੋਸ਼ੀ ਸੂਰਜਪੁਰ ਥਾਣਾ ਖੇਤਰ ਦੇ ਕੈਂਟ ਗੋਲ ਚੱਕਰ ਕੋਲ ਖੜੇ ਨੇ ਅਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਐਸਟੀਐਫ ਨੇ ਤੁਰੰਤ ਨਵੀਂ ਮੁੰਬਈ ਪੁਲਿਸ ਨੂੰ ਸੂਚਿਤ ਕੀਤਾ ਅਤੇ ਸਾਂਝੇ ਆਪਰੇਸ਼ਨ ਦੇ ਵਿੱਚ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਵਾਂ ਉੱਤੇ ਬੀਐਨਐਸ ਦੀ ਧਾਰਾ 103 1 61 2 ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ ਹੁੰਦੀ, ਜਿੱਥੇ ਭੇੜੇ ਉਹ ਬੱਬਰ ਸ਼ੇਰਾਂ ਦੀ।
ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਨਿਊ ਜਰਸੀ ਸਪੋਰਟਸ ਕਲੱਬ ਕਰਵਾਉਣ ਜਾ ਰਿਹਾ ਹੈ ਕਬੱਡੀ ਕੱਪ 2025।
ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ 24 ਮਈ ਦਿਨ ਸ਼ਨੀਚਰਵਾਰ ਨੂੰ
ਸੈਰਾਵੈਲ ਬੋਰੋ ਹਾਲ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਪੰਜ ਓਪਨ ਇੰਟਰਨੈਸ਼ਨਲ ਦੀਆਂ ਟੀਮਾਂ, ਦੋ ਲੋਕਲ ਓਪਨ ਦੀਆਂ ਟੀਮਾਂ, ਦੋ ਰੱਸੇ ਦੀਆਂ ਟੀਮਾਂ ਆ ਰਹੀਆਂ ਹਨ।
24 ਮਈ 2025 ਦਿਨ ਸ਼ਨੀਵਾਰ ਨੂੰ ਸੇਅਰਵਿਲ ਬਾਰੋ ਹਾਲ, 167 ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ ਭਿੜਨਗੀਆਂ ਚੋਟੀ ਦੀਆਂ ਟੀਮਾਂ, ਪੈਣਗੀਆਂ ਰੇਡਾਂ, ਲੱਗਣਗੇ ਜੱਫੇ, ਨਾਮੀ ਕਬੱਡੀ ਖਿਡਾਰੀ ਦਿਖਾਉਣਗੇ ਮੈਦਾਨ 'ਚ ਜ਼ੋਰ।
24 ਮਈ ਨੂੰ
ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ
ਸੀਜ਼ਨ ਦਾ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ।
ਸਾਰੇ ਕਬੱਡੀ ਲਵਰਾਂ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਵਧਾਓ।
ਇਸ ਕਬੱਡੀ ਕੱਪ ਲਈ ਆਪ ਸਭ ਨੂੰ ਖੁੱਲਾ ਸੱਦਾ ਦਿੱਤਾ ਜਾਂਦਾ ਹੈ, ਸੋ ਪਹੁੰਚਣਾ ਨਾ ਭੁੱਲਣਾ 24 ਮਈ ਦਿਨ ਸ਼ਨੀਵਾਰ ਨੂੰ ਸੇਅਰਵਿਲ ਬਾਰੋ ਹਾਲ, 167 ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।